ਸਿੰਘ, ਰਿਟਾਇਰਡ ਪ੍ਰਿੰਸੀਪਲ, ਸਰਕਾਰੀ ਬਰਜਿੰਦਰਾ ਕਾਲਜ ਫਰੀਦਕੋਟ।
ਅੱਜ ਜੋ ਸਰ ਇੱਥੇ ਖੂਨਦਾਨ ਕੈਂਪ ਲਗਾਇਆ, ਕਿਹੜੀ ਸੰਸਥਾ ਵੱਲੋਂ ਲਗਾਇਆ ਗਿਆ?
ਇਹ ਬਾਬਾ ਫਰੀਦ ਬਲੱਡ ਡੋਨਰ ਸੇਵਾ ਸੋਸਾਇਟੀ ਰਜਿਸਟਰਡ ਫਰੀਦਕੋਟ ਦੇ ਵੱਲੋਂ ਸ਼ੇਖ ਬਾਬਾ ਫਰੀਦ ਜੀ ਦੇ ਅੱਠ ਸੌ ਇਕਵੰਜਵੇਂ ਪ੍ਰਕਾਸ਼ ਪੁਰਬ ਦੇ ਮੌਕੇ ਦੇ ਉੱਤੇ ਖੂਨਦਾਨ, ਮਹਾਦਾਨ ਤੇ ਜੀਵਨਦਾਨ ਸੰਬੰਧੀ ਕੈਂਪ ਲਗਾਇਆ ਗਿਆ ਹੈ ਔਰ ਇਸ ਵਿੱਚ ਸੰਸਥਾ ਦੇ ਟਾਰਗੇਟ ਹੈ ਕਿ ਇੱਕ ਸੌ ਇੱਕ ਤੋਂ ਉੱਪਰ ਯੂਨਿਟ ਦਾਨ ਕਰਵਾਏ ਜਾਣ। ਔਰ ਮੇਰੀ ਤਮਾਮ ਅ, ਇਲਾਕੇ ਨਿਵਾਸੀਆਂ ਨੂੰ ਬੇਨਤੀ ਹੈ ਕਿ ਇਸ ਕੰਮ ਦੇ ਵਿੱਚ ਵੱਧ ਤੋਂ ਵੱਧ ਯੋਗਦਾਨ ਪਾਉਣ ਤੇ ਆਪਣਾ ਜੀਵਨ ਸਫਲ ਕਰਨ।
ਕਿੰਨੇ ਵਜੇ ਤੱਕ ਕੈਂਪ ਜਿਹੜਾ?
ਇਹ ਕੈਂਪ ਸਵੇਰ ਤੋਂ ਲੈ ਕੇ ਸ਼ਾਮ ਤੱਕ ਚੱਲੇਗਾ ਔਰ ਅਠਾਰਾਂ ਸਾਲ ਤੋਂ ਲੈ ਕੇ ਪੈਂਹਠ ਸਾਲ ਦੀ ਉਮਰ ਤੱਕ ਖੂਨਦਾਨ ਕੀਤਾ ਜਾ ਸਕਦਾ ਹੈ ਔਰ ਹਰ ਤਿੰਨ ਮਹੀਨੇ ਬਾਅਦ ਖੂਨ ਤੁਸੀਂ ਦਾਨ ਕਰ ਸਕਦੇ ਹੋ। ਔਰ ਇਸ ਸੰਸਥਾ ਦੇ ਬਾਰੇ ਮੈਂ ਦੱਸਣਾ ਚਾਹੁੰਦਾ ਹਾਂ ਕਿ ਇਹ ਸੰਸਥਾ ਅ, ਸਾਡੀ ਇੱਕ ਨਾਮੀ ਸੰਸਥਾ ਹੈ ਇਲਾਕੇ ਦੇ ਵਿੱਚੋਂ, ਜਿਸ ਨੂੰ ਪਿਛਲੀ ਵਾਰ ਪੰਜਾਬ ਸਰਕਾਰ ਦੇ ਵੱਲੋਂ ਬਲੱਡ ਡੋਨਰਸ ਦੇ ਵਿੱਚ ਸ- ਸਨਮਾਨਿਤ ਕੀਤਾ ਗਿਆ। ਬਹੁਤ ਬਹੁਤ ਧੰਨਵਾਦ।
ਕਿੰਨੇ ਯੂਨਿਟ ਸ਼ਾਮ ਤੱਕ ਡੋਨੇਟ ਹੁੰਦਾ ਹੈ ਜੀ?
ਸਾਡੀ ਇੱਛਾ ਤਾਂ ਹੈ ਕਿ ਪਰਮਾਤਮਾ ਦੇ ਚਰਨਾਂ ਅੱਗੇ ਦੁਆ ਵੀ ਹੈ ਕਿ ਜਿੰਨੇ ਵੱਧ ਤੋਂ ਵੱਧ ਦਾਨ ਕਰ ਸਕਦੇ ਨੇ, ਇਸ ਤੋਂ ਵੱਡਾ ਕੋਈ ਦਾਨ ਨਹੀਂ ਹੈ। ਔਰ ਜੀ ਕਹਿੰਦੇ ਨੇ ਕਿ ਜਿਉਂਦਿਆਂ ਖੂਨਦਾਨ ਤੇ ਮਰਨ ਤੋਂ ਬਾਅਦ ਅੱਖਾਂ ਤੇ ਸਰੀਰ ਦਾਨ ਕਰ ਦੇਣਾ ਚਾਹੀਦਾ ਹੈ। ਚੁਰਾਸੀ ਲੱਖ ਜੂਨਾਂ ਤੋਂ ਬਾਅਦ ਇਹ ਜਾਮਾ ਮਿਲਿਆ ਤੇ ਇਸ ਜਾਮੇ ਦੇ ਵਿੱਚ ਰਹਿ ਕੇ ਸਾਨੂੰ ਇਹ ਕੰਮ ਜ਼ਰੂਰ ਕਰਨੇ ਚਾਹੀਦੇ ਨੇ।